ਕਿਸਾਨ ਭਰਾਵੋ, ਸਤਿ ਸ਼੍ਰੀ ਅਕਾਲ। ਮੈਂ ਪ੍ਰਗਟ ਸਿੰਘ ਫਸਲਾਂ ਦੀ ਜਾਣਕਾਰੀ ਤੋਂ। C S R ਤੀਹ ਨੰਬਰ ਬਾਸਮਤੀ, ਕੱਲੀ ਤੀਹ ਨੰਬਰ ਬਾਸਮਤੀ ਵੀ ਕਹਿ ਦਿੰਦੇ ਆ। ਇਸ ਬਾਸਮਤੀ ਦੀਆਂ ਕੀ ਖਾਸ ਗੱਲਾਂ? ਰੇਟ ਸਾਰਿਆਂ ਨਾਲੋਂ ਤਾਂ ਚੱਲੀ ਜਾਂਦਾ ਇਹਦਾ। ਜੇ ਆਮ ਬਾਸਮਤੀ ਪੈਂਤੀ ਸੌ ਤੋਂ ਚਾਰ ਹਜ਼ਾਰ ਰੁਪਏ ਵਿਕਦੀ ਹੈ ਤੇ ਮੁੱਛਲ ਬਾਸਮਤੀ ਦੀਆਂ ਕੈਟਾਗਰੀਆਂ ਜਿਹੜੀਆਂ ਹੈਗੀਆਂ ਬਾਸਮਤੀਆਂ, ਉਹ ਪੰਤਾਲੀ ਸੌ ਰੁਪਏ ਤੱਕ, ਪੰਜਾਹ ਪੰਜ ਹਜ਼ਾਰ ਰੁਪਏ ਤੱਕ ਵੀ ਮਾਰਕੀਟ ਚੱਲ ਗਈਆਂ, ਵੀ ਸੇਲ ਹੋ ਗਈਆਂ। ਤਾਂ ਇਹ ਬਾਸਮਤੀ ਉਹਨਾਂ ਦੇ ਨਾਲੋਂ ਵੀ ਪੰਦਰਾਂ ਸੌ ਦੋ ਹਜ਼ਾਰ ਰੁਪਏ ਮਹਿੰਗੀ ਵਿਕ ਗਈ। ਪਰ ਕੀ ਹੈ ਕਿ ਆਪਣੇ ਸਮਾਜ ਦਾ ਇਹ ਜਿਹੜਾ ਹਿੱਸਾ ਹੈਗਾ ਮਿੰਥ, ਵੀ ਆਪਣੇ ਕੋਲੇ ਅਫਵਾਹ ਦੇ ਤੌਰ ਤੇ ਕੋਈ ਜਾਣਕਾਰੀ ਆ ਜਾਂਦੀ ਹੈ ਜਿਹੜੀ ਕਿ ਇੱਕ ਪਰਛਾਵੇਂ ਵਰਗੀ ਹੁੰਦੀ ਹੈ, ਜਿਹਦਾ ਆਪਦਾ ਕੋਈ ਬੇਸ ਨਹੀਂ ਹੁੰਦਾ, ਤੇ ਉਹ ਆਪਣੇ ਖੇਤ ਦੇ ਵਿੱਚ ਆਪਾਂ ਉਸ ਜਾਣਕਾਰੀ ਨੂੰ ਵਰਤ ਲੈਂਦੇ ਹਾਂ ਤੇ ਮੁੜ ਕੇ ਆਪਣਾ ਨੁਕਸਾਨ ਹੋ ਜਾਂਦਾ ਹੈਗਾ। ਜਿਹੜੀ C S R ਤੀਹ ਨੰਬਰ ਬਾਸਮਤੀ ਕਿਹੜੇ ਖੇਤਾਂ ਵਾਸਤੇ ਬਣੀ ਹੈ, ਨੋਟ ਕਰ ਲਓ। ਰੇਟ ਜ਼ਿਆਦਾ ਚੱਲ ਰਿਹਾ, ਪਰ ਇਹ ਨਹੀਂ ਹੈਗਾ ਵੀ ਏ ਕਲਾਸ ਮਿੱਟੀ ਤੇ ਏ ਕਲਾਸ ਪਾਣੀ 'ਚ ਇਹਨੂੰ ਲਾਤਾ। ਇਹਦਾ ਪਹਿਲਾਂ ਹੀ ਕੱਦ ਇੱਕ ਸੌ ਚਾਲੀ ਸੈਂਟੀਮੀਟਰ ਦੱਸਿਆ ਹੋਇਆ ਤੇ ਤੁਸੀਂ ਇੱਕ ਸੌ ਅੱਸੀ ਸੈਂਟੀਮੀਟਰ ਕਰ ਦੇਣਾ ਹੈਗਾ। ਛੇ ਫੁੱਟ ਜਿਹੜੀ ਬਾਸਮਤੀ ਸੱਤ ਫੁੱਟ ਤੁਹਾਡੇ ਖੇਤ ਦੇ ਵਿੱਚ ਹੋ ਗਈ ਤਾਂ ਉਹ ਬਹੁਤ ਜ਼ਿਆਦਾ ਵੱਡਾ ਕੱਦ ਹੋ ਗਿਆ। ਚੰਗੀਆਂ ਜ਼ਮੀਨਾਂ ਦੇ ਵਿੱਚ ਤਾਂ ਵੈਸੇ ਹੀ ਜਿਹੜੇ ਤੱਤ ਆ ਉਹ ਜ਼ਿਆਦਾ ਹੁੰਦੇ ਆ, ਤੇ ਜਿਹਦੇ ਕਰਕੇ ਬਾਸਮਤੀ ਹਾਫਰ ਜਾਂਦੀ, ਡਿੱਗ ਪੈਂਦੀ ਹੈ। ਫਿਰ ਕੁਆਲਿਟੀ ਕੀ ਬਣਨੀ ਹੈ, ਤੁਸੀਂ ਆਪ ਹੀ ਸੋਚ ਸਕਦੇ ਹੋ। ਜਿਹੜੀ C S R ਤੀਹ ਨੰਬਰ ਬਾਸਮਤੀ ਹੈ, ਜਿਨ੍ਹਾਂ ਜ਼ਮੀਨਾਂ ਦੀ ਪੀ ਐਚ ਬਹੁਤ ਜ਼ਿਆਦਾ ਆ ਉਹਨਾਂ ਵਾਸਤੇ ਰਿਲੀਜ਼ ਕੀਤੀ ਗਈ ਸੀ। ਤੇ ਇਹਦੇ ਵਿੱਚ ਇੱਕ ਖਾਸ ਗੁਣ ਹੈ ਕਿ ਮਾੜੇ ਪਾਣੀ ਤੇ ਵੀ, ਮਾੜੀ ਜ਼ਮੀਨ ਦੇ ਵਿੱਚ ਵੀ ਇਹ ਹੋ ਸਕਦੀ, ਠੀਕ ਹੈ। ਬਾਕੀ ਸਾਰੀਆਂ ਬਾਸਮਤੀਆਂ ਨੂੰ ਏ ਕਲਾਸ ਮਿੱਟੀ, ਏ ਕਲਾਸ ਵਾਤਾਵਰਨ ਚਾਹੀਦਾ। ਥੋੜਾ ਮੋਟਾ ਜਿਹੜਾ ਗਹਿਰਾਈ ਸਹਿਣ ਕਰ ਜਾਂਦੀ ਹੈ, ਬਾਕੀ ਵਰਾਇਟੀਆਂ ਨਹੀਂ ਕਰਦੀਆਂ, ਫਿਰ ਝਾੜ ਘੱਟ ਜਾਂਦਾ ਹੈਗਾ। ਜਾਂ ਖਾਸ ਕਰਕੇ ਛੋਟੇ ਸਮੇਂ ਦੀਆਂ ਬਾਸਮਤੀਆਂ ਪੰਦਰਾਂ ਸੌ ਨੌ, ਸੋਲਾਂ ਬਾਨਵੇਂ, ਅਠਾਰਾਂ ਸੰਤਾਲੀ, ਇਹਨਾਂ ਨੂੰ ਤਾਂ ਜਮਾਂ ਹੀ ਏ ਕਲਾਸ ਚਾਹੀਦਾ ਸਾਰਾ ਕੁਝ, ਫਿਰ ਇਹਨਾਂ ਦਾ ਝਾੜ ਬਹੁਤ ਜ਼ਿਆਦਾ ਆਉਂਦਾ ਘੱਟ ਸਮੇਂ ਦੇ ਵਿੱਚ। ਜਿਹੜੀ C S R ਤੀਹ ਨੰਬਰ ਵੈਰਾਈਟੀ ਹੈ, ਇਹਦੇ ਟਾਈਮ ਪੀਰੀਅਡ ਨੂੰ ਵੀ ਸ਼ੋਅ ਕੀਤਾ ਹੋਇਆ, ਇਹਦੀ ਰਿਲੀਜ਼ ਵੀ ਸ਼ੋਅ ਕੀਤੀ ਹੋਈ। ਇਹਦਾ ਝਾੜ ਕੋਈ ਵਾਲਾ ਨਹੀਂ ਹੈਗਾ। ਝਾੜ ਇਹਦਾ ਦੱਸਿਆ ਹੋਇਆ ਉਹ ਤਾਂ ਬਹੁਤ ਹੀ ਘੱਟ ਆ, ਪਰ ਫਾਰਮਰ ਨੇ ਜਿਹੜਾ ਲਿਆ ਹੈਗਾ ਕਿ ਪੰਦਰਾਂ ਤੋਂ ਅਠਾਰਾਂ ਕੁਆਂਟਲ ਇਹਦਾ ਮੈਕਸੀਮਮ ਝਾੜ ਲਿਆ, ਐਦੂ ਬਾਅਦ ਇਹਦਾ ਝਾੜ ਆਇਆ ਹੀ ਨਹੀਂ। ਗਲਤੀ ਕੀ ਹੁੰਦੀ ਹੈ ਇਸ ਬਾਸਮਤੀ ਦੇ ਵਿੱਚ ਕਿ ਤੁਸੀਂ ਇਸ ਬਾਸਮਤੀ ਨੂੰ ਲਾਉਣਾ ਤਾਂ ਜੁਲਾਈ ਦੇ ਵਿੱਚ ਹੀ ਹੁੰਦਾ, ਪਰ ਕੀ ਹੈ ਉਸ ਤੋਂ ਪਹਿਲਾਂ ਜੰਤਰ ਮੂੰਗੀ ਜਾਂ ਕੋਈ ਹੋਰ ਤੁਸੀਂ ਨਾਈਟ੍ਰੋਜਨ ਵਾਲੀ ਖਾਦ, ਖੇਤ ਦੇ ਵਾਸਤੇ ਖਾਦ ਤਿਆਰ ਕਰਦੇ ਹੋ, ਕੋਈ ਹਰੀ ਖਾਦ ਤਿਆਰ ਕਰਦੇ ਹੋ, ਜਾਂ ਤੁਸੀਂ ਰੂੜੀ ਪਾਈ ਹੋਈ ਆ ਖੇਤ ਦੇ ਵਿੱਚ, ਜਾਂ ਤੁਹਾਡੀ ਮਿੱਟੀ ਦੀ ਪੀਐਚ ਬਹੁਤ ਨਾਰਮਲ ਆ, ਸਾਢੇ ਛੇ, ਸਾਢੇ ਸੱਤ, ਅੱਠ ਤੱਕ ਵੀ ਹੈਗੀ ਆ, ਤਾਂ ਤੁਹਾਨੂੰ ਪ੍ਰੋਬਲਮ ਆ ਸਕਦੀ ਹੈ ਕਿ ਏ ਕਲਾਸ ਵਾਤਾਵਰਨ, ਏ ਕਲਾਸ ਪਾਣੀ ਤੇ ਏ ਕਲਾਸ ਮਿੱਟੀ ਦੇ ਵਿੱਚ ਇਸ ਵੈਰਾਈਟੀ ਨੂੰ ਨਾ ਤੁਸੀਂ ਪਹਿਲ ਦੇ ਆਧਾਰ ਤੇ ਲਾਇਓ, ਕਿਉਂਕਿ ਇਹਨੇ ਕੱਦ ਬਹੁਤ ਜ਼ਿਆਦਾ ਕਰ ਜਾਣਾ ਹੈਗਾ, ਇਹਨੂੰ ਨਾ ਹੀ ਓਨੀ ਯੂਰੀਆ ਦੀ ਡਿਮਾਂਡ ਹੁੰਦੀ ਹੈ, ਕਿਉਂਕਿ ਜਿਹੜੀ ਵੈਰਾਈਟੀ ਟਾਲ ਵੈਰਾਈਟੀ ਹੈ ਉਹ ਕੱਦ ਕਰਨ ਦੇ ਵਿੱਚ ਉਹਦੀ ਮਦਦ ਸਭ ਤੋਂ ਵੱਧ ਫਾਸਫੋਰਸ ਤੇ ਯੂਰੀਆ ਹੀ ਕਰਦਾ, ਨਾਈਟ੍ਰੋਜਨ ਹੀ ਕਰਦੀ ਹੈ, ਜਿਹੜੀ ਕਿ ਮੀਂਹਾਂ ਦੇ ਰੂਪ ਵਿੱਚ ਹੀ ਮਿਲਦੀ ਰਹਿੰਦੀ ਹੈ। ਮੀਂਹ ਆਪਣੇ ਕੰਟਰੋਲ ਦੇ ਵਿੱਚ ਨਹੀਂ ਹੁੰਦਾ, ਪਰ ਮਿੱਟੀ ਦੀ ਬਣਤਰ, ਸਿਹਤ ਤੇ ਗਰਾਊਂਡ ਵਾਟਰ ਆ ਜਿਹੜਾ ਉਹ ਆਪਣੇ ਕੰਟਰੋਲ 'ਚ ਹੁੰਦਾ, ਤੇ ਜਿਹੜੀਆਂ ਖਾਦਾਂ ਪਾਉਣੀਆਂ ਉਹ ਵੀ ਆਪਣੇ ਕੰਟਰੋਲ 'ਚ ਹੁੰਦੀਆਂ। ਇਹ ਬਾਸਮਤੀ ਦਾ ਰੇਟ ਸਭ ਤੋਂ ਜ਼ਿਆਦਾ ਚੱਲ ਰਿਹਾ, ਪਰ ਕੀ ਹੈ ਕਿ ਫਾਰਮਰਾਂ ਕੋਲੇ ਮਿੰਥ ਚਲਾ ਜਾਂਦਾ ਹੈਗਾ। ਤੇ ਇੱਕ ਫਾਰਮਰ ਬਹੁਤ ਵੱਡੀ ਗਲਤੀ ਕਰਦੇ ਹੈਗੇ ਕਿ ਕਿਸਾਨ ਤੋਂ ਕਿਸਾਨ ਬੀਜ ਖਰੀਦ ਕੇ ਰਾਜੀ ਨਹੀਂ ਰਹਿੰਦਾ ਹੈਗਾ। ਤੁਹਾਨੂੰ ਕਿਸਾਨ ਤੋਂ ਬੀਜ ਖਰੀਦਣਾ ਚਾਹੀਦਾ। ਜਿਹੜਾ ਮਾਰਕੀਟ 'ਚ ਰੇਟ ਚੱਲ ਰਿਹਾ ਉਹਨੂੰ ਪੰਜ ਰੁਪਏ ਵੱਧ ਦੇਣ ਦੀ ਕੋਸ਼ਿਸ਼ ਕਰੋ, ਉਹਨੂੰ ਐਪਰੀਸ਼ੀਏਟ ਕਰੋ। ਤੁਸੀਂ ਕਹੋ ਵੀ ਸਾਨੂੰ ਬੀਜ ਸਹੀ ਦੇ ਦੇ, ਤੂੰ ਪੰਜ ਰੁਪਏ ਵੱਧ ਲੈ ਲਾ। ਜੇ ਮਾਰਕੀਟ ਵਿੱਚ ਕੋਈ ਬੀਜ ਸੌ ਰੁਪਏ, ਇੱਕ ਸੌ ਵੀਹ ਰੁਪਏ ਸੇਲ ਹੋ ਰਿਹਾ, ਤੁਸੀਂ ਉਹਨੂੰ ਪੰਜ ਰੁਪਏ ਵੱਧ ਦੇ ਕੇ ਐਪਰੀਸ਼ੀਏਟ ਕਰੋ ਕਿ ਬਾਈ ਜੀ ਤੁਹਾਡੇ ਵਰਗਾ ਬੀਜ ਸਾਨੂੰ ਮਾਰਕੀਟ 'ਚੋਂ ਨਹੀਂ ਮਿਲਿਆ। ਹਾਂ, ਜੇ ਤੂੰ ਸਾਨੂੰ ਗਲਤ ਵੀ ਦਿੰਦਾ ਹੈਗਾ ਤਾਂ ਫਿਰ ਅਸੀਂ ਤੇਰੇ ਨਾਲ ਜਿਹੜੀ ਹੋਊਗੀ ਉਹ ਕਰਾਂਗੇ ਵੀ। ਪਰ ਮਾਰਕੀਟ ਦੇ ਵਿੱਚ ਤੁਸੀਂ ਗਲਤ ਬੀਜ ਮਹਿੰਗੇ ਰੇਟ ਤੇ ਵੀ ਲੈ ਲੈਂਦੇ ਹੋ ਤੇ ਤੁਸੀਂ ਕਰ ਵੀ ਕੁਝ ਨਹੀਂ ਸਕਦੇ ਹੈਗੇ। ਟੀ ਐਲ ਦੇ ਨਾਂ ਤੇ ਬੀਜ ਸਾਰਾ ਵਿਕੀ ਜਾਂਦਾ ਹੈਗਾ। ਚੌਦਾਂ ਸੌ ਇੱਕ ਦਾ ਬਦਲ ਅਠਾਰਾਂ ਛਿਆਸੀ ਆਈ ਹੈ, ਪੰਦਰਾਂ ਸੌ ਨੌ ਦਾ ਬਦਲ ਅਠਾਰਾਂ ਸੰਤਾਲੀ ਆਈ ਹੈ ਤੇ ਗਿਆਰਾਂ ਇੱਕੀ ਦਾ ਬਦਲ ਅਠਾਰਾਂ ਪਚਾਸੀ ਆਈ ਹੈ। ਕੋਈ ਵੀ ਵੈਰਾਈਟੀ ਹੈਗੀ ਆ ਨਵੇਂ ਰੂਪ ਦੇ ਵਿੱਚ ਆਈ ਹੈ ਸੁਧਰ ਕੇ, ਤਾਂ ਉਹਨੂੰ ਸਟੇਬਲ ਹੋਣ ਲਈ ਵੀ ਟਾਈਮ ਚਾਹੀਦਾ ਹੁੰਦਾ। ਤਿੰਨ ਵੈਰਾਈਟੀਆਂ ਆਈਆਂ ਸੀ, ਇੱਕ ਦਾ ਰੁਝਾਨ ਬਹੁਤ ਚੰਗਾ ਆ ਗਿਆ ਤੇ ਇਸ ਵਾਰੀ ਹੋ ਸਕਦਾ ਦੂਜੇ ਬਾਕੀ ਦੋ ਆ ਉਹਨਾਂ ਦਾ ਰੁਝਾਨ ਵੀ ਚੰਗਾ ਆ ਜੇ। ਤਾਂ ਤੁਸੀਂ ਵੱਡੇ ਏਰੀਏ ਦੇ ਵਿੱਚ ਬਾਸਮਤੀਆਂ ਨੂੰ ਲਾਉਣ ਜਾ ਰਹੇ ਹੋ ਤਾਂ ਮਾਰਕੀਟ ਦੇ ਝਮੇਲਿਆਂ ਤੋਂ ਬਚੋ ਤੇ ਰੇਟ ਦੇ ਚੱਕਰ ਵਿੱਚ ਆਪਣੇ ਖੇਤ ਦੀ ਮਿੱਟੀ ਨਾਲ ਤਾਲਮੇਲ ਫਸਲ ਦਾ ਬਣਾਓ। ਤੁਸੀਂ ਵੱਧ ਰੇਟ ਦੇ ਚੱਕਰ ਵਿੱਚ ਗਲਤ ਵੈਰਾਈਟੀ ਆਪਣੇ ਖੇਤ ਦੇ ਵਿੱਚ ਲਾ ਲੈਂਦੇ ਹੋ ਤਾਂ ਉਹਦਾ ਨੁਕਸਾਨ ਖਮਿਆਜਾ ਤੁਹਾਨੂੰ ਭੁਗਤਣਾ ਪੈਣਾ। ਬਾਸਮਤੀ ਦੇ ਸੰਬੰਧਿਤ ਆਪਣੀ ਕਿਤਾਬ ਦੇ ਵਿੱਚ ਵੀ ਪੋਰਸ਼ਨ ਰੱਖਿਆ ਹੋਇਆ, ਝੰਡਾ ਰੋਗ ਤੋਂ ਕਿਵੇਂ ਮੁਕਤੀ ਲੈਣੀ ਹੈ। ਹੋਰ ਬੜੀਆਂ ਸਮੱਸਿਆਵਾਂ ਹੈਗੀਆਂ ਜਿਹੜੀਆਂ ਬਾਸਮਤੀ ਦੇ ਵਿੱਚ ਤੁਹਾਡੇ ਖਰਚ ਨੂੰ ਵਧਾਉਂਦੀਆਂ, ਕੁਆਲਿਟੀ ਨੂੰ ਘਟਾਉਂਦੀਆਂ, ਉਹਨਾਂ ਦੇ ਉੱਤੇ ਆਪਾਂ ਖੁੱਲ੍ਹ ਕੇ ਚਰਚਾ ਕੀਤੀ ਗਈ ਹੈ। ਪੰਜ ਸੱਤ ਦਿਨਾਂ ਤੱਕ ਤੁਹਾਨੂੰ ਉਹ ਕਿਤਾਬ ਵੀ ਮਿਲ ਜਾਵੇਗੀ। ਤੇ ਪਹਿਲਾਂ ਆਪਣੀ ਨਰਮੇ ਦੀ ਕਿਤਾਬ ਆਈ ਸੀ, ਇਸ ਵਾਰ ਆਪਣੀ ਝੋਨੇ ਦੀ ਕਿਤਾਬ ਆ ਰਹੀ ਹੈ। ਪਰਮਲ ਤੇ ਬਾਸਮਤੀ ਨੂੰ ਧਿਆਨ ਦੇ ਵਿੱਚ ਰੱਖ ਕੇ ਲਿਖੀ ਗਈ ਹੈ ਤਾਂ ਕਿ ਕੁਤਾਹੀਆਂ ਨਾ ਵਰਤ ਕੇ ਪਾਣੀ ਦੀ ਬਚਤ ਕਰੀਏ, ਉਹੋ ਜਿਹੀਆਂ ਵੈਰਾਈਟੀਆਂ ਲਾਈਏ ਜਿਨ੍ਹਾਂ ਦੇ ਨਾਲ ਪਾਣੀ ਵੀ ਬਚਦਾ, ਖਰਚ ਵੀ ਬਚਦਾ ਤੇ ਆਪਣੀ ਚੰਗੀ ਆਮਦਨ ਹੋ ਸਕਦੀ ਹੈ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਡੇ ਨਾਲ ਵੀਡੀਓ ਸਾਂਝੀ ਕਰਦੇ ਰਹਾਂਗੇ। ਇੰਸਟਾਗ੍ਰਾਮ, ਫੇਸਬੁੱਕ, YouTube ਤੇ ਬਣੇ ਰਹੋ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। Thank you.